ਇਸਲਾਮਾਬਾਦ ਤੋਂ ਬੱਕਰ ਮੰਡੀ ਤੱਕ ਸੜਕਾਂ ਦੀ ਹਾਲਤ ਬਹੁਤ ਮਾੜੀ ਹੈ ਅਤੇ ਲੋਕ ਪਰੇਸ਼ਾਨ ਹੋ ਰਹੇ ਹਨ। ਜਦੋਂ Fastway ਨਿਊਜ਼ ਟੀਮ ਨੇ ਦੌਰਾ ਕੀਤਾ ਤਾਂ ਲੋਕਾਂ ਨੇ ਦੱਸਿਆ ਕਿ ਟੁੱਟੀਆਂ ਸੜਕਾਂ ਕਾਰਨ ਇੱਥੇ ਹਰ ਰੋਜ਼ ਹਾਦਸੇ ਵਾਪਰਦੇ ਹਨ ਅਤੇ ਈ ਰਿਕਸ਼ਾ ਅਤੇ ਆਟੋ ਪਲਟ ਜਾਂਦੇ ਹਨ ਅਤੇ ਰਾਤ ਨੂੰ ਰੋਸ਼ਨੀ ਦੀ ਘਾਟ ਕਾਰਨ ਪਰੇਸ਼ਾਨੀ ਹੁੰਦੀ ਹੈ। ਲੋਕਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਸੜਕ ਦਾ ਕੰਮ ਜਲਦ ਤੋਂ ਜਲਦ ਕਰਵਾਇਆ ਜਾਵੇ।
ਸਾਰੇ ਨਵਾਂ ਕੋਟ ਦੇ ਬਾਹਰ ਹੈਗਾ, ਇੰਨਾ ਬੁਰਾ ਹਾਲ ਹੈ ਸੜਕ ਦਾ ਤੇ ਕਈ ਵਾਰੀ ਇੱਥੇ ਬੈਟਰੀਆਂ ਉਲਟੀਆਂ, ਲੋਕਾਂ ਦੀਆਂ ਬਾਹਾਂ ਟੁੱਟੀਆਂ, ਜਬਾੜੇ ਤੱਕ ਟੁੱਟ ਗਏ ਹੈ ਤੇ ਸੁਣਾਈ ਕੋਈ ਨਹੀਂ ਹੈਗੀ। ਸਾਰਾ ਘੱਟੋ ਘੱਟ ਡੇਢ ਮਹੀਨਾ ਹੋ ਗਿਆ, ਦੋ ਡੇਢ ਮਹੀਨਾ ਬਾਰਿਸ਼ ਬੁਰਿਸ਼ ਤੋਂ ਹੋਈ ਬੁਰਾ, ਬਾਰਿਸ਼ ਹੋਣ ਤੋਂ ਬਾਅਦ ਉਸ ਤੋਂ ਬਾਅਦ ਹੋਰ ਜ਼ਿਆਦਾ ਮਾੜਾ ਹਾਲ ਹੋ ਗਿਆ। ਸਾਰਾ ਆਪਣਾ ਨਾਈਆਂ ਵਾਲੇ ਮੋੜ ਤੋਂ ਲੈ ਕੇ ਇਹ ਆਪਣਾ ਇੱਥੇ ਈਦਗਾਹ ਸਕੂਲ ਦੇ ਲਾਗੇ ਜਾ ਕੇ ਬਾਹਰ ਸੜਕ ਤੇ ਮੇਨ ਸੜਕ ਤੇ ਹੈ। ਬਹੁਤ ਪਰੇਸ਼ਾਨ ਹੁੰਦੇ ਆ, ਬਹੁਤ ਪਰੇਸ਼ਾਨ। ਰਾਤ ਨੂੰ ਇੱਥੇ ਜਾ ਹੀ ਨਹੀਂ ਸਕਦਾ ਬੰਦਾ, ਪਤਾ ਲੱਗਦਾ ਹੀ ਨਹੀਂ ਹੈਗਾ ਟੋਏ ਟਿੱਬੇ ਦਾ।
ਇਹ ਸੜਕਾਂ ਬਹੁਤ ਖਰਾਬ ਹੈ ਜੀ। ਹਾਂਜੀ, ਬਹੁਤ ਔਖਾ ਆਉਂਦਾ ਬੱਚਿਆਂ ਨੂੰ ਸਕੂਲੋਂ ਲੈ ਕੇ ਆਉਣਾ, ਬੜੀ ਪ੍ਰੋਬਲਮ ਆਉਂਦੀ ਹੈ ਸਾਨੂੰ। ਮੀਂਹ ਪੈ ਜਾਂਦਾ ਤੇ ਇੱਥੇ ਪਾਣੀ ਬਹੁਤ ਖੜਾ ਹੋ ਜਾਂਦਾ ਜੇ, ਬਹੁਤ ਔਖਾ ਹੋ ਜਾਂਦਾ ਜੀ। ਇੱਧਰ ਇਹੀ ਹਾਲ ਹੈਗਾ, ਬਹੁਤ ਮਾੜਾ ਹਾਲ ਹੈ, ਬਹੁਤ ਜ਼ਿਆਦਾ ਜੀ। ਜਗ੍ਹਾ ਜਗ੍ਹਾ ਦੇਖੋ ਕਿੱਦਾਂ ਖੱਡੇ ਪਏ ਹੋਏ ਨੇ ਇੱਥੇ। ਇਹੀ ਪ੍ਰਸ਼ਾਸਨ ਕੋਲ ਮੰਗ ਹੈ ਕਿ ਇਹ ਸੜਕਾਂ ਠੀਕ ਕਰਾਈਆਂ ਜਾਣ ਤੇ ਇਹ ਲੋਕਾਂ ਨੂੰ ਥੋੜ੍ਹੀ ਸਹੂਲਤ ਦਿੱਤੀ ਜਾਵੇ, ਲੋਕੀ ਖੁਸ਼ ਹੋ ਜਾਣ ਇਹ ਚੀਜ਼ਾਂ ਤੋਂ। ਇਹ ਬਹੁਤ ਔਖਾ ਹੈ, ਰਾਤ ਨੂੰ ਕਿਸੇ ਟਾਈਮ ਬੱਚਿਆਂ ਨੂੰ ਸਕੂਲੋਂ ਬਾਰਿਸ਼ਾਂ ਦੇ ਵਿੱਚ ਲਿਆਉਣਾ ਨਾ, ਬਹੁਤ ਔਖਾ ਲੱਗਦਾ।
ਸੜਕਾਂ ਬਹੁਤ ਮਾੜਾ ਹਾਲ ਹੈ। ਆਹ ਨਈਆਂ ਮੋੜ ਤੋਂ ਲੈ ਕੇ ਤੇ ਇਹ ਬੱਕਰ ਮੰਡੀ ਤੱਕ, ਲਾਹੌਰੀ ਗੇਟ ਦਾ ਬਹੁਤ ਮਾੜਾ ਹਾਲ ਹੈ ਸੜਕ ਦਾ। ਰਾਤ ਨੂੰ ਪ੍ਰੋਬਲਮ ਆਉਂਦੀ, ਰਾਤ ਨੂੰ ਬੱਤੀ ਨਾ ਹੋਵੇ ਤੇ ਬੰਦਾ ਜੋ ਮਰਜ਼ੀ ਡਿੱਗ ਸਕਦਾ, ਜਿਸ ਤਰ੍ਹਾਂ ਮਰਜ਼ੀ ਨੁਕਸਾਨ ਹੋ ਸਕਦਾ। ਬਸ ਇਹਨੂੰ ਨਵੀਂ ਬਣਾਈ ਜਾਏ ਜਾਂ ਇਹਨੂੰ ਠੀਕ ਕੀਤਾ ਜਾਏ। ਬੜਾ ਚਿਰ ਹੋ ਗਿਆ ਬਣਿਆ ਇਹਨੂੰ ਨਵੀਂ। ਸੜਕਾਂ ਟੁੱਟਣ, ਮੀਂਹ ਪੈਂਦਾ ਜੋ ਪਾਣੀ ਹੁੰਦਾ ਗੋਡੇ, ਜਦੋਂ ਮਰਜ਼ੀ ਜਿਹੜੇ ਮਰਜ਼ੀ ਟੋਏ 'ਚ ਬੰਦਾ ਡਿੱਗ ਸਕਦਾ।